ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹਾਲ ਚਾਲ ਜੀ, ਠੀਕ ਠਾਕ ਹੋ? ਕਿਵੇਂ ਹੋ ਜੀ, ਠੀਕ ਠਾਕ ਹੋ? ਆਵਾਜ਼ ਆ ਰਹੀ ਹੈ ਤਾਂ ਮਾੜੇ ਜਿਹੇ ਇਦਾਂ ਕਰਕੇ ਗੁੱਟ। ਓਏ ਹੋਏ ਹੋਏ, ਪਿੱਛੇ ਪਟਾਕੇ ਚੱਲ ਗਏ ਭਾਨਿਆ, ਜਲ ਵਈ ਹੋ ਗਏ। ਗੂਠੇ ਐ ਕੀਤੇ, ਕਹਿੰਦੇ ਹਾਲਾ ਲਾਲਾ ਚੱਕ ਲਓ। ਬਾ ਮਾੜੇ ਜਿਹੇ ਗੂਠੇ ਇਦਾਂ ਕਰ ਦੋ ਬਸ, ਫਿਰ ਸਾਨੂੰ ਪਤਾ ਲੱਗ ਜੂ ਵੀ ਆਵਾਜ਼ ਆ ਰਹੀ ਹੈ ਸੈੱਟ, ਕਿਉਂਕਿ ਮੈਂ ਉਹ ਉੱਥੇ ਜੇ ਕਰਕੇ ਟੈਲੀਫੋਨ ਟਿਕਾਇਆ ਵਾ, ਤਰੀਕੇ ਜਿਹੇ ਨਾਲ, ਤਰੀਕੇ ਜਿਹੇ ਦੇ ਨਾਲ ਟਿਕਾਇਆ ਹੈ ਟੈਲੀਫੋਨ। ਇੱਥੇ ਆ ਜਾ ਬਈ, ਇੱਥੇ ਆ ਰਹੀ ਹੈ। ਕਹਿੰਦੇ ਆਹਾ, ਓਕੇ ਰਿਪੋਰਟਾਂ ਹਨ। ਕਿੱਦਾਂ ਹਾਲ ਚਾਲ ਜੀ? ਹੈਲੋ ਭਾਜੀ, ਜੰਮੂ ਸੇ। ਉਹ ਜੰਮੂ ਵਾਲਿਓ, ਅਸੀਂ ਜੰਮੂ ਆ ਰਹੇ ਹਾਂ। We are coming to Jammu for our film Chhinda Chhinda No Papa. So coming to Jammu. Right now we are in Sirsa. ਸਿਰਸੇ ਪਹੁੰਚੇ ਹੋਏ ਆ। ਅੱਜ ਸਿਰਸੇ ਹੈਗਾ ਸ਼ੋਅ, ਪ੍ਰਮੋਸ਼ਨਲ ਟੂਰ ਚੱਲ ਰਿਹਾ ਵਾ ਛਿੰਦਾ ਛਿੰਦਾ ਨੋ ਪਾਪਾ ਦਾ। 10 ਨੂੰ ਫਿਲਮ ਆ ਜਾਣੀ ਆ, 10 ਮਈ ਨੂੰ। ਬਸ ਦਿਨ ਰਹਿ ਗਏ ਨੇ ਥੋੜੇ ਜਿਹੇ। ਅੱਜ ਹੋ ਗਈ ਕਿੰਨੀ ਬਾਨੇ? ਇੱਕ ਹੋ ਗਈ, ਇੱਕ।
9 ਦਿਨ ਰਹਿ ਗਏ।
9 ਦਿਨ ਰਹਿ ਗਏ ਨੇ। ਬਹੁਤ ਜ਼ਿਆਦਾ ਅਸੀਂ ਐਕਸਾਈਟਡ ਆ ਇਸ ਫਿਲਮ ਦੇ ਲਈ, super duper excited, super duper excited ਆ। ਤੇ ਤੁਹਾਡਾ ਸਾਰਿਆਂ ਦਾ thank you, thank you so much. Jammu ਆ ਰਹੇ ਆ ਜੀ, ਹਾਂਜੀ, ਜੰਮੂ ਪੱਕਾ ਹੈ। ਕੱਲ ਨੂੰ ਮਿਲਾਂਗੇ ਬਠਿੰਡੇ। ਅੱਜ ਹੈਗੇ ਆ ਆਪਾਂ ਸਿਰਸੇ, ਕੱਲ ਨੂੰ ਬਠਿੰਡੇ, ਪਰਸੋਂ ਨੂੰ ਚੰਡੀਗੜ੍ਹ, ਫਿਰ ਆਪਾਂ ਆਵਾਂਗੇ ਜਲੰਧਰ, then Jammu, Jammu ਤੋਂ ਬਾਅਦ ਫਿਰ ਜਲੰਧਰ ਹੀ ਆ ਕੁਛ ਉਸ ਏਰੀਆ 'ਚ, then back to Chandigarh, ਵਿੱਚ ਪਟਿਆਲੇ ਵੀ ਇੱਕ, ਪਟਿਆਲੇ ਵੀ ਆਉਣਾ ਇੱਕ, ਹਨਾ।
ਜਲੰਧਰ। Chandigarh.
ਤੇ ਥੱਲੇ ਬਾਈ ਲਿਖਿਆ, ਕਹਿੰਦਾ ਦੇਸ਼ ਦੀ ਰਾਜਧਾਨੀ ਕਿਹੜੀ ਹੈ ਬਾਈ? ਕਹਿੰਦਾ ਪਹਿਲਾਂ ਦੇਸ਼ ਤਾਂ ਪੁੱਛ ਲੈ ਕਿਹੜਾ ਹੈ। ਤੇ ਚੱਕ ਦਿਓ ਮਾੜਾ ਜਿਹਾ ਫੱਟੇ। ਤੇ ਸੈਂਸਰ ਆਪਣੀ ਫਿਲਮ ਦਾ ਹੋ ਗਿਆ। ਐਤਕੀ ਐਡਵਾਂਸ ਟਿਕਟ ਆਪਾਂ ਪਹਿਲਾਂ ਹੀ ਖੋਲ ਦੇਣੀ ਆ। ਦਿੱਲੀ ਵਾਲਿਓ, ਦਿੱਲੀ ਅਸੀਂ ਆਏ ਸੀ ਯਾਰ, ਦਿੱਲੀ ਅਸੀਂ ਦੋ ਗੇੜੇ ਲਾ ਗਏ ਆ।
4 ਦਿਨ ਰਹਿ ਕੇ ਆਏ।
4 ਦਿਨ ਰਹਿ ਕੇ ਆਏ ਆ ਦਿੱਲੀ। ਆਪਾਂ ਸ਼ੋਅ ਸ਼ੂ ਰੌਲਾ ਰੱਪਾ ਪਾਇਆ ਏ, ਕਾਲਜਾਂ ਕੂਲਜਾਂ, ਯੂਨੀਵਰਸਿਟੀਆਂ, ਚੰਗਾ ਚਾਰੇ ਪਾਸੇ ਗਏ ਸੀਗੇ, ਇੰਟਰਵਿਊਆਂ ਕਰ ਆਏ ਆ। ਹੋ ਸਕਦਾ ਫੇਰ ਵੀ 8-9 ਤਰੀਕ ਦੇ ਆਸ-ਪਾਸ ਫੇਰ ਆਈਏ ਸ਼ਾਇਦ ਸਕਰੀਨਿੰਗ ਕਰਨ। ਜੇ ਪ੍ਰੀਮੀਅਰ ਤੇ ਆਏ ਤਾਂ ਫਿਰ ਤੁਹਾਨੂੰ ਉੱਥੇ ਮਿਲਦੇ ਆ। ਤੇ ਫਿਲਮ ਲਈ ਅਸੀਂ ਐਤਕੀ ਬਹੁਤ ਜ਼ਿਆਦਾ ਐਕਸਾਈਟਡ ਆ, ਬੜੇ ਟਾਈਮ ਬਾਅਦ ਇਦਾਂ ਦੀ ਕੋਈ ਫਨ ਫੈਮਿਲੀ ਫਿਲਮ ਆ ਰਹੀ ਆ। ਤੇ ਛਿੰਦਾ ਸਾਡਾ ਬਹੁਤ ਐਕਸਾਈਟਡ ਆ, ਬੜੇ ਟਾਈਮ ਬਾਅਦ ਉਹਦੀ, ਕਿਉਂਕਿ ਇਦਾਂ ਦੀ ਕੈਟਾਗਰੀ 'ਚ ਪਹਿਲਾਂ ਉਹਨੇ ਹੌਸਲਾ ਕੀਤੀ ਸੀ ਤੇ ਹੁਣ ਛਿੰਦਾ ਛਿੰਦਾ ਨੋ ਪਾਪਾ। ਪ੍ਰੀਤਮਪੁਰਾ ਦਿੱਲੀ ਵਾਲਿਓ, ਕਿੱਦਾਂ ਹਾਲ ਚਾਲ? ਪਾਕਿਸਤਾਨ ਵਾਲਿਓ, ਹਾਂਜੀ, ਕਿੱਦਾਂ ਜੀ? ਫੈਸਲਾਬਾਦ ਵਾਲਿਓ, ਠੀਕ ਠਾਕ ਹੋ? ਓਕੇ ਰਿਪੋਰਟ ਆ। ਸੇਮ ਤਰੀਕ ਨੂੰ, 10 ਤਰੀਕ ਨੂੰ ਹੀ ਲੱਗਣੀ ਆ ਜੀ ਉੱਥੇ ਵੀ ਪਾਕਿਸਤਾਨ ਤੁਹਾਡੇ ਫਿਲਮ। ਉਹਦੀਆਂ ਸਟੈਂਡੀਆਂ ਸਟੂੰਡੀਆਂ ਮੈਨੂੰ ਲੱਗਦਾ ਚਲੇ ਗਈਆਂ ਨੇ, ਸਾਰਾ ਕੁਝ ਐਡਵਰਟਾਈਜ਼ਮੈਂਟ ਸ਼ੁਰੂ ਹੋ ਗਈ ਆ। ਤੇ ਸਾਨੂੰ ਪੋਸਟਾਂ ਪੂਸਟਾਂ ਪਾ ਕੇ ਟੈਗ ਕਰਦੇ ਰਿਹਾ ਕਰੋ। ਤੇ ਗਾਣੇ ਆਪਣੇ ਦੋ ਆ ਚੁੱਕੇ ਨੇ ਜੀ, ਇੱਕ ਤਾਂ ਛਿੰਦਾ ਛਿੰਦਾ ਨੋ ਪਾਪਾ, ਗੱਲ ਮੇਰੀ ਮੰਨ ਲੈ ਨੋ ਪਾਪਾ, ਤੇ ਦੂਜਾ ਡਿਸਕੋ।
ਹੋ ਤੇਰਾ 35 ਡਿਸਕੋ, 36 ਡਿਸਕੋ, ਸਾਰੀਆਂ ਚੀਜ਼ਾਂ ਡਿਸਕੋ, ਟੈਂ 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 ਟੈਂ। ਭਾਨਾ ਜੀ, ਤੁਹਾਨੂੰ ਫੋਨ ਹੀ ਬਹੁਤ ਆਉਂਦੇ ਆ। ਭਾਨੇ ਕਮਾਲ ਆ। ਸੋ ਭਾਨੇ, ਉਹ ਆਡੀਅੰਸ ਦੀ ਇੱਕ ਡਿਮਾਂਡ ਆਈ ਹੈ, ਕਹਿੰਦੇ ਆਹ ਸਟੈਪ ਕਰਕੇ ਦਿਖਾਉਣਾ ਤਾਂ।
ਇਹ ਤਾਂ ਮੈਨੂੰ ਆਉਂਦਾ।
ਨਹੀਂ, ਆ ਇੱਥੇ ਆ ਕੇ ਕਰਕੇ ਦਿਖਾਣਾ ਮਾੜਾ ਜਿਹਾ, ਪਿੱਛੇ ਹੋ ਕੇ ਦੇਖਦੇ ਆ ਵੀ ਜਲਵਾ ਭਾਨਾ।
ਕਿੱਥੋਂ?
ਐਂ ਕਰਕੇ ਇਹ ਥੋੜਾ ਹੋਰ ਇੱਧਰ ਨੂੰ। ਹਾਂ ਹਾਂ, ਢਿੱਡ ਨਹੀਂ ਲੁਕਣਾ ਚਾਹੀਦਾ। ਹਾਂ, ਇਹ 1, ਰੈਡੀ, 1 2 3 4, 1 2, ਲਾ। ਐ ਥੋੜੀ ਪਹਿਲਾਂ ਐ ਹੈ, ਦੂਜਾ ਐ ਹੈ, ਤੀਜਾ ਐ ਹੈ, ਚੌਥਾ ਐ ਹੈ, ਫਿਰ ਤੁਰ ਐ ਹੈ।
ਐ ਤੀਜਾ ਐ, ਚੌਥਾ ਐ, ਪੰਜਵਾਂ ਐ।
ਹੋ ਤੇਰਾ 35 ਡਿਸਕੋ, 36 ਡਿਸਕੋ, ਸਾਰੀਆਂ ਚੀਜ਼ਾਂ ਡਿਸਕੋ, ਟੈਂ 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 ਟੈਂ, ਲਾ। ਭਾਨੇ ਕਿਆ ਯਾਰ, ਕੰਮ ਲੱਸੀ ਤੇਰਾ ਜਮੀ ਮੈਂ ਦੇਖ ਲਿਆ ਸਾਹਿਬ ਦਾ।
ਚਲੋ ਕਰੋ, ਮੈਂ ਹੋਰ ਦੁਬਾਰਾ ਕਰਦਾ।
ਹੋ ਤੇਰਾ 35 ਡਿਸਕੋ, 36 ਡਿਸਕੋ, ਸਾਰੀਆਂ ਚੀਜ਼ਾਂ ਡਿਸਕੋ, ਟੈਂ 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 ਟੈਂ। ਐ ਕੀ ਆ ਭਾਨੇ, ਤੂੰ ਤਾਂ ਬਿਜਲੀ ਬਣਿਆ ਹੋਇਆ ਵਾ ਹੈ। ਪੁਰਾਣੀਆਂ ਫਿਲਮ 'ਚ ਹੈਲਨ ਕਰਦੀ ਹੁੰਦੀ ਸੀ ਐ।
ਇਹਦਾ ਮਤਲਬ ਨਾ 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 ਨਾ।
ਲੈ ਨਾ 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 ਨਾ, ਬਹਿ ਜਾ ਭਾਨਿਆ। Bhana is just like Helen, Bhana is Helen. ਆ ਚਲੋ ਕੋਈ ਗੱਲ ਨਹੀਂ। ਸਟੈਪ ਸਿਰਾ ਬਾਈ ਭਾਨੇ ਦਾ। ਥੱਲੇ ਵਾਲੇ। ਉਹ ਕਹਿੰਦੇ ਲੱਸੀ ਕੰਮ ਆ ਲੱਸੀ, ਇੱਕ ਨੇ ਲਿਖਿਆ ਯਾਰ ਭਾਲੇ ਹੱਥ ਦਾ।
ਇਹ ਕਿਹੜਾ ਹੈ?
ਉਹ ਹੈਗਾ ਕੋਈ ਕਹਿੰਦਾ ਤੇ ਲੱਸੀ ਕਰਦੀ ਕਹਿੰਦਾ ਜਮਾਂ ਯਾਰ, ਓਏ ਹੋਏ। ਚਲੋ ਕੋਈ ਨਾ ਯਾਰ, ਠੀਕ ਆ, ਮਾੜਾ ਮੋਟਾ ਹੋ ਜਾਂਦਾ ਬਾਅਦ ਘਟ ਫੁਰ ਫੁਰ ਚੱਲਣ ਦੇ ਇਦਾਂ। ਇੰਜੋਏ ਕਰਿਆ ਕਰੋ ਜ਼ਿੰਦਗੀ ਦੇ ਵਿੱਚ, ਹੱਸਿਆ ਖੇਡਿਆ ਕਰੋ। ਮੁੱਲੇ ਵੱਡੋ ਕਰਾਂ। ਓਕੇ ਰਿਪੋਰਟ ਆ ਬਾਈ, ਸਭ ਵਧੀਆ ਵੀਰੇ, ਸਭ ਵਧੀਆ, ਠੀਕ ਠਾਕ ਆ, ਚੜ੍ਹਦੀ ਕਲਾ ਚ ਆ, ਸਭ ਜਮਾਂ ਹੀ ਓਕੇ ਰਿਪੋਰਟ ਆ। ਤੇ 10 ਤਰੀਕ ਨੂੰ ਫਿਲਮ ਆਣੀ ਆ ਛਿੰਦਾ ਛਿੰਦਾ ਨੋ ਪਾਪਾ। ਸੋ ਆਪਾਂ ਬਸ ਐਡਵਾਂਸ ਫਟਾਫਟ ਖੋਲ ਦੇਣੀ ਆ ਤੇ ਸ਼ੇਅਰ ਕਰਦੇ ਰਹੋ। ਜੇ ਟ੍ਰੇਲਰ ਨਹੀਂ ਦੇਖਿਆ ਤਾਂ ਪਲੀਜ਼ ਜਾ ਕੇ ਦੇਖੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਨਾਲ ਦੇ ਨਾਲ ਸਪਰੈਡ ਕਰ ਦਿਆ ਕਰੋ, ਅੱਗੇ ਅੱਗੇ ਹਾਲਾ ਲਾਲਾ ਕਰਾ ਦਿਆ ਕਰੋ ਟ੍ਰੇਲਰ ਦੀ। ਯਾਰ ਮੈਨੂੰ ਨਾ ਰਿਕੁਐਸਟਾਂ ਤੁਸੀਂ ਬਹੁਤ ਜਣੇ ਭੇਜ ਦਿੰਦੇ ਹੋ ਤੇ ਮੈਨੂੰ ਸਮਝ ਨਹੀਂ ਲੱਗਦੀ ਹੈਗੀ ਵੀ ਮੈਂ ਹੁਣ ਕਿਹਨੂੰ, ਮੈਂ ਇੱਕ ਦਿਨ ਮੈਂ ਕਿਸੇ ਨੂੰ ਜੁਆਇਨ ਕਰ ਲਿਆ ਤੇ ਆਂਟੀ ਦਾ ਮੈਂ ਕਿਸੇ ਦਾ ਦੱਬ ਬੈਠਿਆ, ਉਹੀ ਮੈਂ ਐ ਜਿਹੜਾ ਉੱਤੇ ਆਇਆ ਮੈਂ ਉਹੀ ਨੰਬਰ ਦੱਬ ਲਿਆ ਹਨਾ, ਟੜੱਕ ਹਨਾ। ਤੇ ਆਂਟੀ ਅੱਗੇ ਰਜਾਈ 'ਚ ਬੈਠੀ ਚੱਕ ਵੀ ਕਹੀ ਹੈਲੋ ਹਨਾ, ਉਹ ਮੈਂ ਅਲਝ ਗਿਆ ਬਹੁਤ ਹਨਾ, ਮੈਂ ਨਾਲ ਹੀ ਠਾਹ ਠੂਹ ਜਿਹਾ ਕਰਕੇ ਮੈਂ ਡਿਲੀਟ ਹੀ ਕਰਤਾ ਮੁੜ ਕੇ ਸਾਰੇ ਦਾ ਸਾਰਾ। ਤਾਂ ਕਰਕੇ ਮੈਂ ਫਰੈਂਡ ਰਿਕੁਐਸਟਾਂ ਐਕਸੈਪਟ ਨਹੀਂ ਕਰਦਾ। ਪਤਾ ਨਹੀਂ ਹੁੰਦਾ ਅੱਜ ਕੱਲ ਬਾਈ, ਅੱਜ ਕੱਲ ਸੋਸ਼ਲ ਮੀਡੀਆ ਕਾ ਜਮਾਂ ਹੀ ਨਹੀਂ ਪਤਾ ਲੱਗਦਾ ਹੈ ਕਿਹੜੇ ਟਾਈਮ ਕਿਹੜੇ ਟਾਈਮ ਕਿਹੜਾ ਪਟਾਕਾ ਪੈ ਜਾਣਾ।
ਕਿਆ ਹੋ ਜਾਣਾ?
ਆਹ ਦੇਖ ਥੱਲੇ ਕਿਸੇ ਦੀ ਧਮਕੀ ਆ ਗਈ, ਵਰਨਾ ਮੈਂ ਬਲੌਕ ਕਰ ਦੂੰਗੀ। ਮੈਂ ਕੀ ਕਰਤਾ ਜੀ? ਮੈਂ ਉੱਪਰ ਤੁਸੀਂ ਦੱਸਿਆ ਤਾਂ ਨਹੀਂ ਵੀ ਕਿਉਂ ਕਰ ਦੂੰਗੀ, ਹੈਨਾ। ਕਹਿੰਦੀ ਮੈਂ ਵਰਨਾ ਮੈਂ ਬਲੌਕ ਕਰ ਦੂੰਗੀ। ਨਾ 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 ਨਾ, don't do that, don't block me darling, don't do that. I don't know ਕੀ ਹੋਇਆ, ਕੀ ਹੋਇਆ, ਕੀ ਨਹੀਂ ਹੋਇਆ।
जैस्मीन से कब मिलोगे? ਕੌਣ ਜੈਸਮੀਨ ਸੇ ਕਬ? ਹੁਣ ਪਤਾ ਨਹੀਂ ਕਿਹਾ ਜਾਂਦਾ, ਪੂਰਾ ਲਿਖਿਆ ਕਰੋ।
90 90 90 90।
90 90 ਆ ਜੈਸਮੀਨ ਜਾਂ ਜੈਸਮੀਨ ਭਸੀਨ ਜੈਸਮੀਨ ਜਾਂ ਜੈਸਮੀਨ ਸੈਂਡਲਸ ਜੈਸਮੀਨ, ਦੱਸਿਆ ਕਰੋ ਕਿਹੜੇ ਕਿਹੜੇ।
ਹਾਂ,
ਤੇ ਚਲੋ, thank you ਤੁਹਾਡਾ, ਤੁਸੀਂ ਆਪਣਾ ਟਾਈਮ ਦਿੱਤਾ। Thank you so much, love you all. ਚੜ੍ਹਦੀਆਂ ਕਲਾਂ ਚ ਰਹੋ। ਸੋ ਅੱਜ ਸਿਰਸੇ ਰੌਣਕ ਮੇਲਾ ਲਾਉਨੇ ਆ, ਕੱਲ ਨੂੰ ਬਠਿੰਡੇ ਮਿਲਾਂਗੇ, ਇੱਕ ਵਾਰੀ ਫੇਰ ਦੱਸਦਾ। ਸੋ ਜੰਮੂ ਵਾਲੇ ਉੱਥੇ ਵੀ ਆ ਰਹੇ ਆ।
ਤੇ ਜਿਹੜਾ ਡਿਸਕੋ ਤੇ ਵੀਡੀਓ ਜਿਹੜਾ ਆਪਾਂ ਫਸੇ ਨੇ ਸਟੈਪ ਬਣਾ ਕੇ ਭੇਜਣਗੇ, ਉਹਨੂੰ ਆਪਾਂ ਉਹਨੂੰ ਫਿਲਮ ਦੀਆਂ ਟਿਕਟਾਂ ਦੇਵਾਂਗੇ ਆਪਾਂ।
ਹਾਂ, ਡਿਸਕੋ ਜਿਹੜਾ ਆ ਹੈ ਨਾ, ਆ ਤੇ ਆ ਸਟੈਪ ਬਣਾਇਆ ਭਾਨੇ ਵਾਂਗੂ ਕਰਕੇ ਬਸ। ਤੇ ਉਹ ਤੁਸੀਂ ਬੈਸਟ ਸਟੈਪ ਜਿਹਦਾ ਭਾਨੇ ਵਾਂਗੂ ਹੋਊਗਾ, ਪੂਰਾ ਅਸ਼ਤਰ ਸਟੈਪ ਹੋਊਗਾ ਜਿਹਦਾ ਅਸ਼ਤਰ, ਠੀਕ ਹੈ, ਉਹਨੂੰ ਆਪਾਂ ਉਹ 5-7 ਬੰਦਿਆਂ ਨੂੰ ਕੱਢਾਂਗੇ ਸਪੈਸ਼ਲ, ਉਹਨਾਂ ਨੂੰ ਪ੍ਰੀਮੀਅਰ ਤੇ ਬੁਲਾਵਾਂਗੇ, ਸਕਰੀਨਾਂ ਤੇ ਬੁਲਾਵਾਂਗੇ, ਕਿਉਂਕਿ ਐਤਕੀ ਪੂਰੀ ਵਰਲਡ ਵਾਈਡ ਇਹਦੀ ਸਕਰੀਨਿੰਗ ਕੀਤੀ ਜਾ ਰਹੀ ਹੈ। ਕੈਨੇਡਾ 'ਚ ਵੀ ਇਹਦੀਆਂ ਸਕਰੀਨਾਂ ਹੋ ਰਹੀਆਂ ਨੇ, ਇੱਥੇ ਵੀ ਹੋ ਰਹੀਆਂ ਨੇ ਤੇ ਫਲਾਣੀ ਜਗ੍ਹਾ। ਕਹਿੰਦਾ ਬਈ ਮੀਆਂ ਖਲੀਫਾ ਨਾਲ ਉਹ ਕਰੋ ਕਲੈਬ। ਮੀਆਂ ਖਲੀਫਾ ਕੌਣ ਹੈ?
ਅਮਰੀਕਨ ਆ।
ਉਹ ਹੈ ਭਾਨਾ ਖੁਸ਼ ਹੋਇਆ ਮੀਆਂ ਖਲੀਫੇ ਦੇ ਨਾਂ ਤੇ, you know. ਇਹ ਠੀਕ ਹੈ ਜੀ ਵੀਰੇ, ਤੇਰੇ ਵਿਚਾਰ ਬਹੁਤ ਵਧੀਆ ਨੇ। ਜੇ ਮੇਰਾ ਬੱਸ ਚੱਲਦਾ ਮੈਂ ਤੇਰਾ ਕੋਲੈਬੋਰੇਸ਼ਨ ਤੇਰੀ ਮੈਂ ਕਰਾ ਦਿੰਦਾ ਉਹਦੇ ਨਾਲ, ਹੁਣ ਮੇਰਾ ਬੱਸ ਚੱਲਦਾ ਹੀ ਨਹੀਂ ਹੈ, ਠੀਕ ਹੈ।
ਉਹ ਸਨੈਪਚੈਟ ਤੇ ਕਰ ਲਈ, ਸਨੈਪਚੈਟ ਤੇ ਹੁੰਦੀ ਉਹਦੀ ਫੋਟੋ, ਕੋਲੈਬੋਰੇਸ਼ਨ ਕਰ ਲਵੇ।
ਤੇ ਹੈ ਸਨੈਪਚੈਟ ਤੇ ਭਾਨਾ ਜੀ ਕਹਿੰਦੇ ਹੁੰਦੀ ਆ ਫੋਟੋ, ਕੋਲੈਬੋਰੇਸ਼ਨ ਕਰ ਲਿਓ। ਭਾਨਾ ਜੀ ਨੇ ਕੀਤੀ ਹੋਣੀ ਹੈ ਕੋਲੈਬੋਰੇਸ਼ਨ। ਭਾਨਿਆ ਸ਼ਰਮ ਕਰ ਲੈ, ਸ਼ਰਮ ਓਏ, ਹੈ ਸੋਸ਼ਲ ਮੀਡੀਆ ਤੇ ਬੈਠ ਕੇ ਲੋਕਾਂ ਨੂੰ ਸਿੱਧੀ ਮੱਤ ਨਾ ਦੇਈ ਕਦੇ। ਮੀਆਂ ਖਲੀਫੇ ਦੀਆਂ ਗੱਲਾਂ ਕਰਦਾ ਵਾ। ਮੈਂ ਪਹਿਲਾਂ
ਨਹੀਂ ਨਹੀਂ, ਆਪਾਂ ਤਾਂ ਨਹੀਂ, ਮੈਂ ਤਾਂ ਫਿਲਮ ਦੀ ਗੱਲਾਂ ਕਰ ਰਿਹਾ, ਡਿਸਕੋ ਡਿਸਕੋ ਗਾਣੇ ਦੀਆਂ।
ਅੱਜ ਜਦੋਂ ਲਿਖਿਆ ਮੀਆਂ ਖਲੀਫਾ, ਮੈਨੂੰ ਐ ਲੱਗਿਆ, ਮੈਂ ਇੱਕਦਮ ਹੀ ਚੱਕਿਆ, ਮੈਨੂੰ ਐ ਲੱਗਿਆ ਵੀ ਕਿਤੇ ਕੋਈ ਬੁਰਜ ਖਲੀਫੇ ਨਾਲ ਰਿਲੇਟਡ ਜੀ ਚੀਜ਼ ਆ ਕਿਤੇ ਕੋਈ।
ਦੁਬਈ ਤੋਂ ਨਾ ਹੋਵੇ।
ਹਟ ਬਈ, ਉਸ ਪਾਸੇ ਨਹੀਂ ਚਲੇ ਗਿਆ। ਹਾਂ, ਵਾਹ ਜੀ ਵਾਹ, ਜਲਵਾ ਜਲਵਾ।
ਨਹੀਂ, ਆਪਣੇ ਗੱਲ ਰਹਿ ਗਈ ਉਹ ਡਿਸਕੋ ਡਿਸਕੋ ਦੀ ਵੀਡੀਓ ਬਣਾ ਕੇ ਭੇਜਣੀ
ਹਾਂ, ਡਿਸਕੋ ਡਿਸਕੋ ਤੇ ਡੈਂਗ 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 ਵੀਡੀਓ ਬਣਾ ਬਣਾ ਕੇ ਸਾਨੂੰ ਰੀਲਾਂ ਜ਼ਰੂਰ ਟੈਗ ਕਰੋ ਮਹਾਰਾਜ, ਤੇ ਚੱਕ ਦਿਓ ਫੱਟੇ ਤੇ ਰੀਲਾਂ ਵਾਲੇ, ਤੇ ਨੇਰੀ ਠਾਲ ਦਿਆਂਗੇ ਆਪਾਂ ਵੀ ਸ਼ੇਅਰ ਕਰਨੇ ਵਾਲੀ।
ਸਟੈਪ ਕਰਕੇ
ਤੇ ਜਿਨ੍ਹਾਂ ਦੀਆਂ ਬੈਸਟ ਰੀਲਾਂ ਹੋਣਗੀਆਂ ਉਹਨਾਂ ਨੂੰ ਆਪਾਂ ਪ੍ਰੀਮੀਅਰਾਂ ਤੇ ਉੱਤੇ ਬੁਲਾਵਾਂਗੇ ਸਾਰਿਆਂ ਨੂੰ।
ਪ੍ਰੀਮੀਅਰ ਤੇ।
ਐਤਕੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਈ ਜਗ੍ਹਾ ਪ੍ਰੀਮੀਅਰ ਕਰੀਏ ਤੇ ਤੁਹਾਡੇ ਨਾਲ ਬੈਠ ਕੇ ਫਿਲਮ ਦੇਖੀਏ। ਕਹਿੰਦਾ ਭਾਈ ਇੰਨੀ ਸੋਹਣੀ ਕੁੜੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹੈ, ਤੁਸੀਂ ਕਰਦੇ ਨਹੀਂ। ਭਾਈ ਕਿਹੜੀ ਕੁੜੀ, ਕੌਣ? ਅੱਛਾ ਤੁਸੀਂ ਆਪ ਹੋ ਜੀ, ਸੌਰੀ, ਮਾਫ ਕਰ ਦਿਓ ਜੀ, ਮੈਂ ਰਹਿ ਗਿਆ ਵਿੱਚੇ ਤੁਹਾਡਾ ਮੈਸੇਜ, ਹੱਲ ਲਾਲਾ ਹੋ ਗਈ ਤੇ ਉਹਦੇ ਲਈ ਮਾਫੀ ਚਾਹੁੰਦਾ। ਗੱਲ ਜਿਹੜਾ ਮਰਜ਼ੀ ਕਰੋ ਜੀ ਤੁਸੀਂ, ਜੀ ਸਦਕੇ ਮੈਂ ਪੜ੍ਹੀ ਜਾਣਾ ਦੀ ਕੋਸ਼ਿਸ਼ ਕਰਦਾ ਸਾਰੇ। ਛਿੰਦੇ ਨਾਲ ਮੇਰੀ ਕੋਲੈਬੋਰੇਸ਼ਨ ਕਰਾ ਦਿਓ ਜੀ। ਛਿੰਦੇ ਨਾਲ ਮੈਂ, ਤੁਸੀਂ ਭੇਜ ਦਿਓ ਜੀ ਆਪਣੀ ਵੀਡੀਓ, ਆਪਾਂ ਜਿੱਥੇ ਜਿੱਥੇ ਕੋਲੈਬੋਰੇਸ਼ਨ ਹੋਊਗੀ, ਜਿਹੜੀ ਜਿਹੜੀ ਆਪਾਂ ਨਾਲ ਦੀ ਨਾਲ ਹੀ ਉਹਦਾ ਠਾਹ ਠੂ ਸਭ ਕਰ ਦੇਣਾ ਵਾ, ਠੀਕ ਹੈ ਜੀ। ਚੱਕ ਦੇਣੇ ਆ ਫੱਟੇ ਤੇ ਲਵ you all. ਇਹ ਬਾਬਾ ਫਰੀਦ ਕਾਲਜ ਆਉਣਾ ਤੁਸੀਂ ਬਠਿੰਡੇ? ਮੈਨੂੰ ਇਹ ਪਤਾ ਨਹੀਂ ਵੀ ਮੈਂ ਉੱਥੇ ਆਉਣਾ ਜਾਂ ਨਹੀਂ ਆਉਣਾ। ਜਿੱਥੇ ਜਿੱਥੇ ਆਉਣਾ ਵਾ ਉਹ ਅਸੀਂ ਅਪਡੇਟ ਨਾਲ ਨਾਲ ਕਰਦੇ ਰਹਿੰਦੇ ਆ। ਅੱਜ ਸਿਰਸੇ ਆਏ ਹੋਏ ਆ, welcome to Sirsa.
ਕੱਲ ਨੂੰ ਸਾਰਾ ਦਿਨ ਬਠਿੰਡੇ ਹੀ ਹੈ।
Thank you ਜੀ, thank you, thank you ਸਿਰਸੇ ਵਾਲਿਓ। ਤੇ ਆਪਾਂ ਤੁਹਾਨੂੰ ਅੱਜ ਮਿਲਦੇ ਆ।
ਅੱਜ ਤੁਹਾਨੂੰ ਨਵੇਂ ਪੁਰਾਣੇ ਸਭ ਗਾਣੇ ਸੁਣਾਏ ਜਾਣਗੇ। ਨਵਾਂ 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 ਪਿਆਰ ਹੋਇਆ ਏ, ਨਵੀਂ ਨਵੀਂ ਜੱਟ ਤੇ ਜਵਾਨੀ ਚੜ੍ਹੀ ਐ। ਜ਼ਰੂਰ ਸੁਣਾਵਾਂਗੇ ਮਹਾਰਾਜ। ਮੈਨੂੰ ਥੱਲੇ ਆ ਰਹੇ ਨੇ, ਆਹ ਸੁਣਾ ਦਿਓ, ਉਹ ਸੁਣਾ ਦਿਓ, ਆ ਯੋ ਯੋ ਹਨੀ ਪਾਜੀ ਕੇ ਸਾਥ ਵੀ ਗਾਣਾ ਕਰੋ। ਜ਼ਰੂਰ ਕਰਾਂਗੇ ਮਹਾਰਾਜ, ਭਰਾ ਹੈ ਆਪਣਾ, ਡੈਫੀਨੇਟਲੀ ਕਰਾਂਗੇ। ਦੁਬਈ ਕਦੋਂ ਆਉਣਾ? ਦੁਬਈ ਵੀ ਆਪਣਾ ਪਲਾਨ ਬਣ ਰਿਹਾ ਜੀ, ਸ਼ਾਇਦ ਇਸੇ ਫਿਲਮ ਦੀ ਪ੍ਰੋਮੋਸ਼ਨ ਦੇ ਉੱਤੇ ਆਪਾਂ ਆਏ ਲਓ ਤੁਹਾਡੇ ਕੋਲੇ। ਠੀਕ ਹੈ ਜੀ, ਤੇ thank you. ਹੁਣ ਆਪਾਂ ਡਨ ਕਰੀਏ। ਇਸ ਤੋਂ ਪਹਿਲਾਂ ਭਾਨੇ ਦੀ ਸ਼ਕਲ ਦਿਖਾਈ ਬਾਈ, ਕਹਿੰਦਾ ਉਹ ਕੀ ਆ ਭਾਨੇ ਦੀ ਸ਼ਕਲ ਚਾ ਦੇ ਲੈ ਲੈ ਆ ਲਾ ਲਓ ਚਾ, ਸਨੈਪਚੈਟ ਖਿੱਚ ਲਓ ਇਹਦਾ, ਆ ਲੈ ਸਟੈਪ ਦੇਖ ਲਓ ਭਾਨੇ ਦਾ। ਭਾਨੇ ਦੱਸ, ਇੱਕ ਵਾਰੀ ਕੰਮ ਲੱਸੀ ਹੋਇਆ, ਫੇਰ ਅਗਲੇ ਥੱਲੇ ਕਮੈਂਟ ਕਰਦੇ ਉਹ ਕਿ ਕੁਝ ਨਹੀਂ ਸਹੀ ਹੋਇਆ, ਮੈਂ ਇਹਦੇ ਕਰਕੇ ਆਇਆ ਚਲੇ ਗਿਆ।
ਹੁਣ ਸਹੀ ਹੋ ਗਿਆ।
ਸੋ ਤੁਸੀਂ ਵਧੀਆ ਸਟੈਪ ਬਣਾਉਣਾ, ਭਾਨੇ ਨੂੰ ਐ ਨਹੀਂ ਕਰਨਾ ਹੈਗਾ। Don't be like Helen, so be like Gippy Grewal, dish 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 dish, ਐਨ ਦੇਸੀ ਮਾਹੌਲ ਵਾਲਾ। ਠੀਕ ਹੈ ਜੀ, ਸੋ thank you, ਚੜ੍ਹਦੀ ਕਲਾ ਚ ਰਹੋ। ਆਪਾਂ ਮਿਲਦੇ ਹਾਂ ਹੁਣ ਕੱਲ੍ਹ ਨੂੰ, ਆਪਾਂ ਫੇਰ ਲਾਈਵ ਹੋਵਾਂਗੇ, ਕੋਸ਼ਿਸ਼ ਕਰਾਂਗੇ ਬਠਿੰਡਿਓ, ਫੇਰ ਕੱਲ੍ਹ ਨੂੰ ਗੱਲਾਂ ਬਾਤਾਂ ਮਾਰਾਂਗੇ ਇਸੇ ਟਾਈਮ। ਠੀਕ ਹੈ ਜੀ, ਚੱਕ ਦਿਓ ਫੱਟੇ ਕਰਾਂ, ਚੜ੍ਹਦੀ ਕਲਾ ਚ ਰਹੋ।